ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਮੁਹਿੰਮ ਦੀ ਜਿਹੜੀ ਚਲਾਈ ਜਾ ਰਹੀ ਹੈਗੀ ਆ ਉਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਅੱਜ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਜਿੱਥੇ ਇੱਕ ਨਾਮੀ ਗੈਂਗਸਟਰ ਹੈ ਉਹਨੂੰ ਇੱਕ ਬਰੀਫ ਜਿਹੜਾ ਐਕਸਚੇਂਜ ਆਫ ਫਾਇਰ ਤੋਂ ਬਾਅਦ ਅਰੈਸਟ ਕੀਤਾ ਗਿਆ ਹੈ ਇਹ ਜਿਹੜਾ ਗੈਂਗਸਟਰ ਹੈ ਇਹਦਾ ਨਾਮ ਹੈਗਾ ਬਲਵਿੰਦਰ ਸਿੰਘ ਬਿੱਲਾ ਪਿੰਡ ਜੱਬੋਵਾਲ थाना ਸੁਲਤਾਨਪੁਰ ਲੋਧੀ ਇਹ ਕ੍ਰਾਈਮਰਲ ਬੰਦਾ ਇਹਤੇ ਆਲਰੇਡੀ 506 ਮਾਮਲੇ ਦਰਜ ਹਨ ਇਹ ਸਾਨੂੰ ਫਰਵਰੀ 2025 ਦੇ ਵਿੱਚ ਇੱਕ ਕਤਲ ਦਾ ਮਕਦਮਾ ਸੀ ਜਿਹਦੇ ਵਿੱਚ ਇੱਕ ਮੁੰਡੇ ਨੂੰ ਗੱਡੀ 'ਚ ਬਿਠਾ ਕੇ ਇਹਨੇ ਉਹਨਾਂ ਦਾ ਕਤਲ ਕਰਤਾ ਸੀ ਉਹਦੇ ਵਿੱਚ ਬਲਵਿੰਦਰ ਬਿੱਲੇ ਨੂੰ ਆਲਰੇਡੀ ਸਾਨੂੰ ਵੌਂਟਡ ਸੀਗਾ ਇਹਦੇ ਉੱਤੇ ਲਗਾਤਾਰ ਹੀ ਟੀਮਾਂ ਕੰਮ ਕਰ ਰਹੀਆਂ ਤੇ ਇਸ ਤੋਂ ਬਾਅਦ ਮਈ 2025 ਦੇ ਵਿੱਚ ਵੀ ਇਸ ਬਲਵਿੰਦਰ ਸਿੰਘ ਬਿੱਲਾ ਨੇ ਕਰਤਾਰਪੁਰ ਥਾਣੇ ਦੇ ਏਰੀਆ ਦੇ ਵਿੱਚ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਇਹ ਭੱਜਿਆ ਸੀਗਾ ਤੇ ਉੱਥੇ ਵੀ ਜਿਹੜਾ ਅਟੈਂਪਟ ਟੂ ਮਰਡਰ ਦਾ ਪਰਚਾ ਬਲਵਿੰਦਰ ਸਿੰਘ ਬਿੱਲੇ ਦੇ ਉੱਤੇ ਦਰਜ ਸੀਗਾ ਤੇ ਕਰਤਾਰਪੁਰ ਪੁਲਿਸ ਨੂੰ ਕਰਤਾਰਪੁਰ ਪੁਲਿਸ ਨੂੰ ਵੀ ਇੱਕ ਜਿਹੜਾ ਦੋਸ਼ੀ ਵੌਂਟਡ ਸੀਗਾ ਤੇ ਅੱਜ ਕਪੂਰਥਲਾ ਪੁਲਿਸ ਨੂੰ ਵਧੀਆ ਕਾਮਯਾਬੀ ਜਿਹੜੀ ਮਿਲੀ ਹੈ ਜਿਹਦੇ ਲਗਾਤਾਰ ਇਹ ਟੀਮਾਂ ਦੇ ਕੰਮ ਕਰਦੇ ਹੋਏ ਜਿਹੜਾ ਬਲਵਿੰਦਰ ਬਿੱਲੇ ਨੂੰ ਜਿਹੜਾ ਰੋਕਿਆ ਗਿਆ ਰੋਕਣ ਦਾ ਇਸ਼ਾਰਾ ਦੇ ਕੇ ਜਦੋਂ ਉਹਨੂੰ ਜਿਹੜਾ ਆਪਣੀ شناخت ਕਰਨ ਦੀ ਦੱਸਿਆ ਤੇ ਡਰ ਦੇ ਮਾਰੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਸ ਕੋਸ਼ਿਸ਼ ਦੇ ਵਿੱਚ ਉਹਦੇ ਕੋਲ ਜਿਹੜਾ ਨਜਾਇਜ਼ ਅਸਲਾ ਸੀਗਾ ਉਹ ਵੀ ਉਹਨੇ ਪੁਲਿਸ ਪਾਰਟੀ ਤੇ ਜਿਹੜਾ ਚਲਾਇਆ ਜਿਹੜਾ ਜਿਹੜਾ ਅਸਲਾ ਸੀ ਰੱਬ ਦੀ ਮੇਨ ਨਾਲ ਕੋਈ ਵੀ ਜਿਹੜਾ ਫਾਇਰ ਪੁਲਿਸ ਮੁਲਾਜ਼ਮ ਨੂੰ ਨਹੀਂ ਵੱਜਿਆ ਪਰ ਫਿਰ ਵੀ ਜਿਹੜਾ ਪੁਲਿਸ ਮੁਲਾਜ਼ਮਾਂ ਨੇ ਆਪਣੀ ਸੁਰੱਖਿਆ ਲਈ ਸੈਲਫ ਡਿਫੈਂਸ ਲਈ ਵਾਪਸੀ ਫਾਇਰ ਕੀਤਾ ਜਿਹਦੇ ਵਿੱਚ ਇੱਕ ਜਿਹੜੀ ਗੋਲੀ ਹੈ ਜਿਹੜਾ ਉਹ ਅਕਿਊਸ ਨੂੰ ਵੱਜੀ ਹੈਗੀ ਹੈ ਇਮੀਡੀਏਟਲੀ ਜਿਹੜਾ ਅਕਿਊਸ ਨੂੰ ਚੱਕ ਕੇ ਜਿਹੜਾ ਮੈਡੀਕਲ ਟਰੀਟਮੈਂਟ ਦੇ ਲਿਆ ਜਾਂਦਾ ਗਿਆ ਹੈਗਾ ਤੇ ਉਹਦਾ ਇਲਾਜ ਕਰਾਇਆ ਜਾ ਰਿਹਾ ਹੈ ਮੌਕੇ ਤੋਂ ਉਹ ਦੇਖ ਲੋ ਇੱਕ ਜਿਹੜਾ ਨਜਾਇਜ਼ ਪਿਸਤਲ ਜਿਹੜਾ ਉਹਨੇ ਮੋਟਰਸਾਈਕਲ ਜਿਹੜਾ ਵਰਤ ਰਿਆ ਸੀ ਤੇ ਖੋਲ ਬਰਾਮਦ ਕੀਤੇ ਗਏ ਹਨ ਜਿਹੜਾ ਮੁਕਦਮੇ ਜਿਹਦੇ ਵਿੱਚ ਇਹ ਵਾਂਟਡ ਸੀ ਕਤਲ ਦੇ ਮੁਕਦਮੇ ਦੇ ਵਿੱਚ ਉਹਦੀ ਉਹਦੀ ਅਰੈਸਟ ਪਾਈ ਜਾਊਗੀ ਤੇ ਅੱਗੇ ਦੀ ਜਿਹੜੇ ਹੋਰ ਵੀ ਇਹਦੇ ਲਿੰਕੇਜਸ ਹੈਗੇ ਇਸ ਇਲਾਕੇ ਦੇ ਵਿੱਚ ਸਬੰਧਿਤ ਗੈਂਗਸਟਰਸ ਨਾਲ ਇਹਦੇ ਜਿਹੜੇ ਸਾਥੀ ਹੈ ਉਹਨਾਂ ਬਾਰੇ ਵੀ ਡੂੰਘਾਈ ਨਾਲ ਪੜਤਾਲ ਕੀਤੀ ਜਾਊਗੀ ਕਿੰਨੇ ਰਾਉਂਡ ਫਾਇਰ ਹੋਈ ਇਹਦੇ ਵਿੱਚ ਦੋ ਅਕਿਊਜ਼ ਨੇ ਫਾਇਰ ਕੀਤੇ ਤਿੰਨ ਸਾਢੇ ਵੱਲੋਂ ਹੋਏ ਹਨ ਹੁਣ ਜਿਹੜਾ ਉਹ ਮੈਸਰ ਹੈ ਕਿਥੇ ਉਹਦਾ ਇਲਾਜ ਚੱਲ ਰਿਹਾ